ਹੈਲੋ ਜੀ, Sat shree akal ਸਾਰਿਆਂ ਨੂੰ। ਤੇ ਮੇਰੇ ਚੈਨਲ ਤੇ ਨਵੇਂ ਤੋਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਦੇਖੋ ਜੀ, ਸਾਨੂੰ ਹੋਰ ਵਿਆਹ ਆ ਗਿਆ ਤੇ ਰੌਣਕ ਲੱਗੀ ਰਹਿੰਦੀ ਹੈ ਵਿਆਹਾਂ ਦੀ, ਪ੍ਰੋਗਰਾਮਾਂ ਦੀ, ਜਾਣਾ ਆਉਣਾ ਬਣਿਆ ਰਹਿੰਦਾ, ਰੌਣਕਾਂ ਲੱਗੀਆਂ ਰਹਿੰਦੀਆਂ। ਤੇ ਸੀਰਨੀ ਦੇਖੋ, ਬਹੁਤ ਸੋਹਣੀ ਸੀਰਨੀ, ਤਾਜ਼ੀ ਬੜੀ ਸੀਰਨੀ ਆ। ਤੇ ਗੁਰਲਾਲ ਦੇ ਡੈਡੀ ਨੂੰ ਸੀਰਨੀ ਬਹੁਤ ਜ਼ਿਆਦਾ ਪਸੰਦ ਆ ਤੇ ਬਹੁਤ ਚਾਹ ਕੇ ਸੀਰਨੀ ਖਾਂਦੇ ਆ। ਮੈਂ ਚਲੋ ਨੋਰਮਲ ਜੀ ਖਾਂਦੀ ਹੁੰਦੀ, ਮੈਨੂੰ ਨਹੀਂ ਹੈਗਾ ਇੰਨਾ। ਤੇ ਹੁਣ ਚਾਹ ਪਾਣੀ ਪੀ ਲਿਆ, ਪੱਠੇ ਪੁੱਠੇ ਪਾ ਲਏ ਮੱਝ ਨੂੰ, ਚਲੋ ਖਾਂਦੀ ਰਹੂਗੀ, ਦੁਪਹਿਰ ਦਾ ਟਾਈਮ ਆ। ਤੇ ਥੋੜ੍ਹੀ ਜਿਹੀ ਬਹੁਤੀ ਪਈ ਸੀ ਚਾਹ, ਤੇ ਜਦੋਂ ਮੈਂ ਕਿਹਾ ਚਲੋ ਗੁਰਲਾਲ ਹੁਣੀ ਪੀਣੀ ਹੋਊਗੀ, ਪੀ ਲੈਣਗੇ। ਤੇ ਇਹ ਦੇਖੋ, ਅਸੀਂ ਜੋ ਵੀ ਕੁਛ ਖਾਣ ਵਾਲਾ ਹੁੰਦਾ ਨਾ, ਨਿਆਣੇ ਵਾਲੇ ਘਰਾਂ 'ਚ ਰਹਿੰਦਾ ਨਹੀਂ ਹੈਗਾ। ਤੇ ਮਤਲਬ ਸਾਰੀ ਚੀਜ਼ ਦੀ ਸਫਾਈ ਹੋ ਜਾਂਦੀ ਖਾਣ ਪੀਣ ਵਾਲੀ ਹੌਲੀ ਹੌਲੀ। ਦੇਖੋ ਕਿੱਡਾ ਲਿਫਾਫਾ ਸੀਗਾ। ਤਾਂ ਉਹ ਤੁਹਾਨੂੰ ਚੱਲਦੇ ਹਾਂ ਲੈ ਕੇ ਖੂਹ, ਤਾਂ ਹੁਣ ਸਾਡੀ ਖੂਹ ਦੀ ਤਿਆਰੀ ਆ। ਹੈਲੋ ਜੀ, Sat shree akal ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਆ। YouTube family ਕਿੱਦਾਂ, ਠੀਕ ਠਾਕ ਹੋ ਸਾਰੇ? ਵਧੀਆ ਹੋ? ਦੇਸ਼ ਵਿਦੇਸ਼ ਸਾਰੇ Sat shree akal। ਤੇ ਮੈਂ ਤਾਂ ਮੇਰੇ ਸਾਹਿਬ ਜੀ। ਤੇ ਦੇਖੋ ਹਲਕੀ ਹਲਕੀ ਹਵਾ ਚੱਲਣ ਡਈ ਆ। ਤੇ ਮੈਂ ਆਪਣੀ ਐਕਟਿਵਾ ਰਾਣੀ ਮਹਾਰਾਣੀ ਤੇ ਆਈ ਆ, ਤਾਂ ਆਪ ਸਾਹਿਬ ਜੀ ਆਪਣੇ ਤੇ ਆਏ ਆ। ਤੇ ਹਵਾ ਚੱਲਦੀ ਤੇ ਹਵਾ ਦੇ ਨਾਲ ਨਾਲ ਧੁੱਪ ਵੀ ਆ। ਤੇ ਆਓ ਤੁਹਾਨੂੰ ਕੰਡੇ ਦਿਖਾਈਏ, ਖੇਤਾਂ ਵਾਲੇ ਕੰਡੇ। ਦੇਖੋ ਇੱਕ ਕੰਡੇ ਤੋਂ ਕਿੰਨੇ ਹੋ ਜਾਂਦੇ ਆ ਇਹ। ਗਾਂਹ ਇੱਕ ਕੰਡੇ ਦਾ ਬੀਜ ਬਣ ਜਾਂਦਾ ਆ। ਜੇ ਖੇਤ ਦੇ ਨਾਲ ਅਸੀਂ ਕੰਡਿਆਂ ਦੀ ਖੇਤੀ ਵੀ ਕਰੀਦੀ ਹੈ, ਖੇਤੀ ਦੇ ਨਾਲ ਨਾ। ਦੇਖੋ ਤੇ ਭਰੀ ਬਣੀ ਪਈ ਆ। ਕੰਡੇ ਇੰਨੇ ਤਿੱਖੇ ਹੁੰਦੇ ਨਾ, ਇਹ ਹੱਥ ਲੱਗ ਜਾਂਦੇ ਨਾਲ ਹੀ ਨਾ ਖੂਨ ਨਿਕਲ ਜਾਂਦਾ ਆ। ਤੇ ਕੰਡੇ ਪੱਕਦੇ ਹੁਣ ਤੇ ਵੈਸੇ ਕੱਚੇ ਕੱਚੇ ਹੀ ਆ ਇਹ। ਤੇ ਜਦੋਂ ਫਿਰ ਜੁੱਤੀ ਦੇ ਆਰ ਪਾਰ ਵੀ ਹੋ ਜਾਂਦੇ ਆ ਇਹ ਜਦੋਂ ਪੱਕਦੇ ਆ। ਵੈਸੇ ਕੱਚੇ ਬਹੁਤ ਤਿੱਖੇ ਆ, ਪੱਠਿਆਂ ਵਾਂਗੂ ਹੁੰਦੇ ਆ ਇਹ। ਤੇ ਕੰਡੇ ਆ ਸਾਡੇ ਲਾਗੇ ਨਾ ਪੈਲੀ ਪਈ ਆ ਬੰਜਰ, ਇੱਥੇ ਵਿਹਲੀ ਪੈਲੀ ਤੇ ਬਹੁਤ ਜੰਮਦੇ ਆ ਕੰਡੇ। ਫਿਰ ਇਹਨਾਂ ਦਾ ਬੀਜ ਤਿਆਰ ਹੁੰਦਾ ਤੇ ਫਿਰ ਜ਼ਿਆਦੇ ਹੋ ਜਾਂਦੇ ਆ। ਦੇਖੋ ਸਰੋਂ ਸਾਡੀ ਕਿੰਨੀ ਸੋਹਣੀ ਆ। ਤੇ ਸਰੋਂ ਇਹ ਵੱਢਣੀ ਵਾਲਾ ਹਨਾ, ਵਿੱਚੇ ਪਾ ਦੇਣੀ ਨਾਲ ਨਾਲ। ਚਲੋ ਕੰਡੇ ਵੀ ਹਾਂ, ਮਤਲਬ ਹੋ ਜਾਣਗੇ ਖਤਮ ਹਨਾ। ਇੱਦਾਂ ਲੱਗਦੀ ਨਾ ਕੰਡੇ ਮਤਲਬ ਬੀਜੇ ਹੁੰਦੇ ਆ। ਕਿੰਨੇ ਦਿਨਾਂ ਬਾਅਦ ਖੂਹ ਤੇ ਅਸੀਂ ਆਏ ਆ। ਮੈਂ ਤਾਂ ਕਿੰਨੇ ਦਿਨਾਂ, ਸਾਹਿਬ ਜੀ ਦੇ ਰੋਜ਼ ਹੀ ਆਉਂਦੇ ਆ, ਮੇਰਾ ਕਦੀ ਕਦੀ ਗੇੜਾ ਲੱਗਦਾ ਆ। ਦੇਖੋ ਜੀ, ਆਉਣੀ ਜਾਣੀ ਬਹੁਤ ਰਹਿੰਦੀ ਆ ਜ਼ਿੰਮੇਵਾਰੀ ਹਨਾ। ਆ ਵਿੱਚ ਵਿੱਚ ਤਾਂ ਗੰਦਲ ਵੀ ਹੈਗੀ ਆ। ਤੇ ਗੰਦਲ ਸਾਗ ਦੇਖ ਕੇ ਸਾਗ ਮੇਰਾ ਮਤਲਬ ਦਿਲ ਬੇਈਮਾਨ ਹੁੰਦਾ ਆ ਵੀ ਮੈਂ ਸਾਗ ਲੈ ਜਾਵਾਂ।
ਤੇ ਸਰ੍ਹੋਂ ਵੀ ਹੈਗੀ ਮਾੜੀ। ਹਾਏ, ਕੰਡੇ ਕਿੰਨੇ ਆ। ਤੇ 4 ਕੁ, 3:30 ਦਾ ਟਾਈਮ ਹੋ ਗਿਆ। ਦੇਖੋ ਇੱਧਰ ਕੰਡਿਆਂ ਦੀ ਕਿੱਦਾਂ ਕਟਾਈ ਹੋ ਰਹੀ ਆ। ਪਤਾ ਨਹੀਂ ਇੰਨੇ ਕੰਡੇ ਕਿੱਥੋਂ ਆ ਗਏ, ਪਹਿਲਾਂ ਤਾਂ ਹੈ ਨਹੀਂ ਸੀਗੇ, ਹੈ ਨਾ, ਆਪਣੀ ਪੈਲੀ 'ਚ।
ਉੱਡ ਕੇ ਆ ਜਾਂਦੇ ਇੱਧਰੋਂ ਆਸੇ ਪਾਸੇ।
ਹਾਂ, ਇਹ ਜਦੋਂ ਥੋੜ੍ਹੇ ਹੋਣ ਉਦੋਂ ਹੀ ਵੱਢਣੇ ਚਾਹੀਦੇ ਆ।
ਕੱਪੜੇ ਇਹਨਾਂ ਦੇ ਮਰਦੇ ਹੈਗੇ।
ਪਤਾ ਨਹੀਂ ਕਿੱਦਾਂ ਦੇ ਹੁੰਦੇ ਆ ਇਹ। ਇੰਨਾ ਹੈਗਾ। ਤੇ ਦੇਖੋ ਕਣਕ ਕਿੰਨੀ ਸਾਡੀ ਸੋਹਣੀ ਆ। ਇੱਥੇ ਮਤਲਬ ਢੇਰ ਪਿਆ, ਉੱਥੇ ਬਹੁਤ ਸੋਹਣੀ ਕਾਲੀ ਕਣਕ ਆ। ਦੇਸੀ ਢੇਰ ਜਿਹੜਾ ਹੁੰਦਾ ਨਾ ਗੋਹੇ ਦਾ ਗਲਿਆ ਇਹ।
ਘਰ ਵਾਸਤੇ ਆ, ਖਾਦੀ ਭਾਈ।
ਘਰ ਵਾਸਤੇ ਰੱਖਣੀ ਆ। ਠੀਕ ਹੈ, ਠੀਕ ਹੈ। ਕੰਡੇ ਬਹੁਤ, ਕਿਤੇ ਪੈਰਾਂ 'ਚ ਖੁੱਭਣ ਦਾ ਬਹੁਤ ਡਰ ਆ ਨਾ। ਇਹਨੂੰ ਨਾ ਇਹ ਤਵੀਆਂ ਨਾਲ ਵਾਹੁਣੇ ਚਾਹੀਦੇ ਆ, ਜਿਹੜਾ ਇਹਨੂੰ ਜੜ੍ਹੋਂ ਖਤਮ ਹੋ ਜਾਣ ਕੰਡੇ। ਬਹੁਤ ਬੀ ਖਿਲ ਰਿਹਾ ਇਹਦਾ। ਦੇਖੋ ਜੀ, ਠੰਡ ਜਿਹੜੀ ਹੁਣ ਦੁਬਾਰਾ, ਪਹਿਲਾਂ ਗਰਮੀ ਮਹਿਸੂਸ ਹੁੰਦੀ ਸੀ, ਹਾਂ ਵੀ ਕੱਪੜੇ ਮੋਟੇ ਚੱਕ ਕੇ ਰੱਖ ਦਿਓ, ਤੇ ਗੜੇਮਾਰੀ ਦੇ ਨਾਲ ਠੰਡ ਫੇਰ ਹੁਣ ਉੱਦਾਂ ਹੀ ਸ਼ੁਰੂ ਹੋ ਗਈ ਆ। ਤੇ ਘੱਟੋ ਘੱਟ ਮਾਰਚ ਤੋਂ ਅਗਾਂਹ ਅਪ੍ਰੈਲ ਦੇ ਅਖੀਰ ਤੱਕ ਤਾਂ ਰਹੂਗੀ ਰਹੂਗੀ ਇਹ। ਜਿਸ ਹਿਸਾਬ ਨਾਲ ਹੁਣ ਗੜੇਮਾਰੀ ਹੋਈ ਆ ਤੇ ਆਹ ਜਿਹੜੀ ਹਵਾ ਚੱਲਦੀ, ਇਹਦੇ ਕਰਕੇ ਹੋਰ ਠੰਡ ਹੋ ਜਾਂਦੀ ਆ। ਕੱਪੜੇ ਰੱਖੇ ਸੀ, ਫੇਰ ਚੱਕ ਕੇ ਹੁਣ ਕੰਡੇ ਕੱਢ ਕੇ ਪਾਉਣੇ ਪਏ ਗਰਮ। ਦੇਖੋ ਜੀ, ਕੁਦਰਤ ਦੇ ਰੰਗ ਆ ਇਹ। ਉਹ ਪਾਣੀ ਕਿੱਦਾਂ ਖੜ੍ਹਾ ਰਾਹ ਵਿੱਚ, ਨੀਵਾਂ ਹੋਣਾ ਲੱਗਦਾ ਇਹ। ਨਾਲ ਹੀ ਮੱਛਰ ਹੋ ਗਿਆ ਪੈਦਾ ਉਹਦੇ ਪਾਣੀ ਖੜ੍ਹੇ ਦੇ ਨਾਲ ਨਾਲ। ਕੰਡਿਆਂ ਦੀ ਕਟਾਈ ਹੋ ਰਹੀ ਆ। ਧੁੱਪ ਦੀ ਲਿਸ਼ਕੋਰ ਬੜੀ ਆ। ਚਲੋ ਜੀ, ਹੁਣ ਮੈਂ ਵੀ ਕੰਡਿਆਂ ਦੀ ਕਟਾਈ ਕਰ ਲਵਾਂ। ਮੈਂ ਵੀ ਹੁਣ ਕੰਡੇ ਕੱਟ ਵੱਢ ਕੇ ਸਿੱਟ।
ਹਾਂਜੀ, ਇੰਨਾ ਕੁ ਥਾਂ ਬਣਾਇਆ, ਸਬਜ਼ੀ ਵਾਸਤੇ ਬਣਾ ਰਹੇ ਆਂ। ਭਖੜਾ ਬਹੁਤ ਸੀਗਾ, ਹਵਾ ਨਾਲ ਉੱਡ ਕੇ ਆਸੇ ਪਾਸੇ ਆ ਜਾਂਦਾ ਆ ਤੇ ਉਹ ਫਿਰ ਜਦੋਂ ਖਿੱਲਰਦਾ ਫਿਰ ਜੰਮਦਾ ਹੀ ਬਹੁਤ ਆ। ਦਵਾਈ ਮੈਂ ਤਾਂ ਨਹੀਂ ਮਾਰੀ ਵੀ ਸਰ੍ਹੋਂ ਸੀਗੀ, ਸਾਗ ਵਾਸਤੇ ਇਹਨਾਂ ਨੇ ਬੀਜੀ, ਤੇ ਜੇ ਦਵਾਈ ਪਾ ਦਿੰਦੇ, ਭਖੜੇ ਦਵਾਈ ਆਉਂਦੀ ਆ ਇੱਕ, ਪਰ ਨਾਲ ਹੀ ਉਦੋਂ ਸਾਰੀ ਸਰ੍ਹੋਂ ਖਤਮ ਕਰ ਦੇਣੀ ਸੀਗੀ। ਇਸ ਕਰਕੇ ਆਪਾਂ ਦਵਾਈ ਨਹੀਂ ਪਾਈ। ਚਲੋ ਕੋਈ ਨਹੀਂ, ਦਾਤੀਆਂ ਵੱਢੇ ਜਾਣਾ, ਇੰਨਾ ਖਾਸ ਨਹੀਂ ਹੈਗਾ, ਦਿਹਾੜੀ ਅੱਧੀ ਦਾ ਕੰਮ ਆ।
ਤੇ ਵੱਢਿਆ ਦੇਖੋ, ਢੇਰਾਂ ਢੇਰ ਲੱਗੇ ਆ। ਤੇ ਤੁਸੀਂ ਵੇਖ ਕੇ ਹੈਰਾਨ ਰਹਿ ਜਾਣਾ, ਇਹ ਭਖੜਾ ਉਹ ਨਹੀਂਗਾ ਜਿਹੜਾ اک ਆਪਾਂ ਦਵਾਈ ਦੇ ਵਰਤੋਂ ਕਰਦੇ ਆ ਨਾ, ਜਾਂ ਥੱਲੇ ਵਿਛਿਆ ਹੁੰਦਾ ਆ, ਜਿਹਦੀ ਆਪਾਂ ਦਵਾਈ ਬਣਾ ਕੇ ਖਾਂਦੇ ਆ ਗੋਡਿਆਂ ਗਾਡਿਆਂ ਤੋਂ, ਲੱਕ ਤੋਂ ਜਾਂ ਕਿਸੇ ਚੀਜ਼ ਤੋਂ ਨਾ, ਯੂਰਿਕ ਐਸਿਡ ਤੋਂ, ਗਠੀਏ ਤੋਂ। ਇਹ ਉਹ ਭਖੜਾ ਨਹੀਂਗਾ, ਇਹ ਭਖੜਾ ਆ ਵੇਲ ਵਾਲਾ। ਇਹ ਤਾਂਹ ਨੂੰ ਚੜ੍ਹਦਾ ਆ ਤੇ ਇਹਦਾ ਕੰਡਾ ਬੜਾ ਭੈੜਾ ਹੁੰਦਾ ਆ। ਉਸ ਭਖੜੇ ਨਾਲੋਂ ਜ਼ਿਆਦਾ ਤਿੱਖਾ ਕੰਡਾ ਹੁੰਦਾ ਇਹਦਾ। ਆਪਾਂ ਇੰਨਾ ਕੁ ਥਾਂ ਪੱਧਰਾ ਕਰਨਾ ਕੋਈ ਮਰਲਾ, ਡੇਢ ਮਰਲਾ, ਤੇ ਸਬਜ਼ੀ ਬੀਜਣੀ ਆ। ਢੇਰ ਪਾਇਆ ਸੀ ਇੱਥੇ ਪਿਛਲੇ ਸਾਲ ਤੇ ਹੁਣ ਤੈਆਰੀ ਆ ਸਬਜ਼ੀ ਬੀਜਣ ਦੀ। ਯਾਰ ਕੰਡਾ ਵੱਢ, ਤੂੰ ਕੀ ਕਰਨ ਡਈ ਆ? ਆਹੀ ਕਰਨ ਡਈ ਆ?
ਪੱਠੇ।
ਇਹ ਰਹਿਣ ਦੇ ਪਿਆ ਇੱਥੇ, ਇਹਨੂੰ ਇੱਥੇ ਚੱਕ ਕੇ ਸਵੇਰੇ ਤੰਗਲੀ ਨਾਲ ਪਰੇ ਮਾਰਨਾ ਇਹਨੂੰ ਟੋਏ 'ਚ। ਤੇ ਇਸ ਕਰਕੇ ਨਾ ਤੇ ਵੱਢਿਆ ਗਿਆ ਸਾਰਾ ਕੁਛ। ਤੇ ਹੁਣ ਬਸ 2-4 ਦਿਨ ਹੋਰ ਆ ਤੇ ਇੱਧਰ ਸਾਰੇ ਪਿੱਛੇ ਜਿੰਨਾ ਵੀ ਆ, ਸਾਰੇ ਜਵਾਰ ਬੀਜ ਦੇਣੀ ਗਾਚਾ ਪੱਠਿਆਂ ਦਾ। ਤੇ
ਪੱਕਦਾ ਪਿਆ ਤੇ ਲੱਗਦਾ ਬਹੁਤ।
ਤੇ ਭਖੜਾ ਹੁਣ ਕੰਡਾ ਪੈ ਗਿਆ ਇਹਨੂੰ, ਖੈਰ ਕੋਈ ਗੱਲ ਨਹੀਂ, ਚਲੋ ਕੰਡਾ ਹੈਗਾ ਪਰ ਸਬਜ਼ੀ ਦਾ ਥਾਂ ਤਿਆਰ ਕਰਨਾ ਆ। ਢੇਰ ਰੱਖਿਆ ਦੇਸੀ, ਉਹ ਵਿੱਚ ਪਾਵਾਂਗੇ। ਤੇ ਆਹ ਦੇਖੋ ਭਖੜਾ। ਤੇ ਇੱਧਰ ਆਪਾਂ ਕਣਕ ਬੀਜੀ ਆ, ਸਿਰਫ ਤਿੰਨ ਕਿਆਰੇ ਬੀਜੇ ਆ, ਤੁਹਾਨੂੰ ਦਿਖਾਉਂਦੇ ਆ। ਇਹਨੂੰ ਕੋਈ ਖਾਦ ਨਹੀਂ ਪਾਈ, ਯੂਰੀਆ ਤੱਕ ਨਹੀਂ ਪਾਈ, ਇਹਨੂੰ ਥੱਲੇ ਡਾਇਆ ਤੱਕ ਨਹੀਂ ਪਾਈ, ਦੇਸੀ ਢੇਰ ਪਾਇਆ ਥੱਲੇ, ਤਾਂ ਥੋੜ੍ਹੀ ਜਿਹੀ ਇਸ ਤਰ੍ਹਾਂ ਦੀ ਆ ਇਹ। ਜੇ ਖਾਦ ਪਾਈ ਹੁੰਦੀ, ਕਣਕ ਚੜ੍ਹਨੀ ਬਹੁਤ ਸੀਗੀ। ਆਪਾਂ ਇਹ 2-2.5 ਕੁਇੰਟਲ ਕਣਕ ਜੀ ਵੱਖਰੀ ਰੱਖ ਕੇ ਦੇਖਣੀ ਇਸ ਵਾਰ ਵੀ ਇਹਦਾ ਝਾੜ ਕਿੰਨਾ ਗਿਆ। ਜੇ ਵਧੀਆ ਤਾਂ ਘਰ ਵਾਸਤੇ ਬੀਜਾਂਗੇ, ਵੈਸੇ ਹੁੰਦਾ ਇਹ ਘਰ ਵਾਸਤੇ ਬੀਜੀ ਆਪਾਂ। ਤੇ ਜਿਹੜੀ ਬਾਕੀ ਆ ਉਹਨੂੰ ਚਲੋ ਖੈਰ ਯੂਰੀਆ ਪਾਉਣਾ ਪੈਂਦਾ, ਯੂਰੀਆ ਬਗੈਰ ਫਸਲ ਤੁਰਦੀ ਨਹੀਂ ਗੀ, ਇਸ ਕਰਕੇ। ਤੇ ਹੁਣ ਵੇਖਦੇ ਆ, ਪੱਠੇ ਵੱਢਣੇ ਆ ਅਜੇ। ਤੇ ਇੱਧਰ ਵੀ ਆਪਣੀ ਕਣਕ ਆ, ਚਲੋ ਮਹਾਰਾਜ ਐਤਕੀਂ ਕਿਰਪਾ ਰੱਖੀ, ਕਣਕ ਨਹੀਂ ਡਿੱਗੀ, ਗੜੇ ਨਹੀਂ ਪਏ ਆਪਣੇ ਵੱਲ, ਪਰ ਜਿੱਥੇ ਗੜੇ ਪਏ ਆ ਉੱਥੇ ਕਾਫੀ ਨੁਕਸਾਨ ਹੋ ਗਿਆ ਕਿਸਾਨ ਵੀਰਾਂ ਦਾ। ਤੇ ਉੱਧਰ ਕਾਫੀ ਨੁਕਸਾਨ ਹੋਇਆ ਆ, ਕਿਉਂਕਿ ਕਿਸਾਨ ਨੂੰ ਇੱਕ ਆਸ ਹੁੰਦੀ ਆ, ਫਸਲ ਤੇ ਹੁੰਦੀ ਆ ਵੀ ਆਪਾਂ ਬੜੀ ਮਿਹਨਤ ਨਾਲ ਬੀਜਦੇ ਆ, ਤੇ ਜਦੋਂ ਫਿਰ ਗੜੇ ਜਾਂ ਮੌਸਮ ਖਰਾਬ ਹੋ ਜਾਵੇ, ਗੜੇ ਪੈ ਜਾਣ, ਤੇ ਉਸ ਵੇਲੇ ਤਾਂ ਫਿਰ ਰੱਬ ਰਾਖਾ ਹੀ ਹੁੰਦਾ ਆ। ਚਲੋ ਖੈਰ, ਜੋ ਮਾਲਕ ਨੂੰ ਮਨਜ਼ੂਰ ਹੈ ਉਹੀ ਹੋਣਾ ਆ। ਤੇ ਜੇ ਆਪਾਂ ਕਹਿ ਦਈਏ ਵੀ ਬੰਦੇ ਦੀ ਮਰਜ਼ੀ ਨਹੀਂ ਚੱਲਦੀ ਹੈਗੀ। ਸੋ ਤੁਹਾਨੂੰ ਦਿਖਾਉਂਦੇ ਆ, ਕਣਕ ਡਿੱਗੀ ਤੇ ਹੈ ਨਹੀਂ ਕਿਤੇ ਵੀ, ਬਚਾ ਹੀ ਰਿਹਾ ਆ। ਤੇ ਆਹ ਸਾਰੀ ਆਪਣੀ ਆ ਕਣਕ ਜਿੰਨੀ ਦੀਂਹਦੀ ਆ ਬੰਨੇ ਤੱਕ, ਐਨ ਸਾਢੇ ਪੰਜ ਖੇਤ ਸਾਰੇ ਆਪਣੇ ਆ, ਚਾਰ ਤੇ ਇੱਕ ਪੰਜ। ਕਣਕ ਕੋਈ ਡਿੱਗੀ ਤੇ ਹੈ ਨਹੀਂ ਗੀ। ਸੋ ਜਿੱਦਾਂ ਗੜੇ ਪੈਂਦੇ ਸੀਗੇ, ਸੁਣਦੇ ਸੀ, ਫੇਸਬੁੱਕ ਤੇ ਵੇਖਦੇ ਸੀ, ਗੜੇ ਬਹੁਤ ਪਏ ਬਠਿੰਡਾ ਏਰੀਏ ਵਿੱਚ, ਕਾਫੀ ਕਣਕ ਦਾ ਨੁਕਸਾਨ ਹੋਇਆ। ਤੇ ਦੇਖ ਕੇ ਵੀ ਹੋਰ ਤਰ੍ਹਾਂ ਹੁੰਦੀ, ਮਨ ਡਰਦਾ ਸੀ ਵੀ ਕਿਤੇ ਨੁਕਸਾਨ ਨਾ ਹੋਵੇ, ਪਰ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ ਉਹ ਵਿਚਾਰੇ ਕੀ ਕਰਨਗੇ? ਤੇ ਇਸ ਕਰਕੇ ساڈے ایدھر بچا ای رہیا آ تے کنک وی سروں خیر ٹھیک آ، ودھیا آ۔ تے ਸੁਪਰ ਸੀਡਰ ਨਾਲ بیجی سیگی تے بی وی حساب دا پایا سی آپاں۔ اک ایہہ آ کہ جیہڑی کنک ਸੁਪਰ ਸੀਡਰ نال بیجدے نا آپاں، ہوا اوہ 'ਚ ਕ੍ਰੋਸ ہو جاندی آ، کیوں لکیراں بنیاں ہوندیاں آ تے کنک ڈگدی نئیں گی۔ تے ویسے اپنی پیلی وی نیویں آ، پیلیاں نالوں 1.5 فٹ نیویں آ، فٹ فٹ، اوہدے نال تھوڑا جیہا فرق پیندا، ہوا اپر لنگھ جاندی آ۔ تے پر ہن بابا اگانہہ کرپا بنائی رکھے، موسم نہ خراب ہووے تے فصل جیہڑی آ اوہ زمیندار دے گھر صحیح سلامت پہنچ جاوے، کیونکہ موسم دا پتا نئیں ہوندا کی ہو جانا آ۔ اج وی ویسے مینوں لگدا تھوڑا تھوڑا پورا چلدا آ تے وچ ای ایہہ رخ بدل لیندا آ پچھم دا تے وچ ای پورے دا۔ تے اس کر کے ویسے پانی کنک نوں اک آ جانا آ۔ آہ ہن 4 تریک نوں مینہ پیا آ، 3 نوں، تے 20 تریک نوں پانی دی جے دھپ لگدی رہی تے 20 نوں پانی دین دی سمبھاونا ہو جانی آ۔ تے پانی وی آخری پانی آ، بہت بچا بچا دے ہونا آ، تے ہوا نہ چلے تے نقصان نہ ہووے۔ تے باقی ہن رنگ مالک دے۔
ہاں جی، پٹھے ہن میری واری لگ ہٹی آ تے ہن واری لگی گرلال دے ڈیڈی دی۔ تے اوہ پٹھے وڈھدے۔ شام نوں پٹھے سوہنے بن جاندے آ، جدوں سویر نوں وڈھدے آ تے فیر تیلے جیہے ہوندے آ، نہ فیر ڈنگر کھاندے ودھیا تے نہ آپاں نوں وڈھن دا کوئی مزہ آؤندا آ۔ تے شام دا صحیح آ ایہہ۔ میرے خیال تیجا لو آ پٹھیاں دا ساڈا ایہہ۔ تے ہن پانی پونی دیواں گے، گانہہ ہور ہو جانے آ۔ تے ایدھر کنے سوہنے پٹھے آ، ہرے ہرے اکدم لہرے لہرے ہرے ہرے آ۔ آئی دا کھوہ تے سیر نالے ہو جاندی آ۔ دیکھو ساڈیاں مولیاں وی پک گئیاں ہن وچاریاں، تقریباً پہلی گل ہے ای نئیں گیاں۔ ایہہ جے ہیگیاں تاں اوہناں دے مونگرے ہن نکل جانے آ۔ تاں اودھر شلغم وی پک گئے آ۔ تے مولیاں شلغم جیہڑے پکے پکے ہوندے آ، پشوآں نوں پا دئی دے آ۔ تے آہ تہانوں دکھاؤندے آں شلغم۔ آہ دیکھو شلغم۔ جامنی رنگ دے، گلابی ਰੰਗ ਦੇ ਸ਼ਲਗਮ। پٹھے وی ہن جداں تھوڑا فرق پے گیا کہ بھار گھٹ گیا پٹھیاں دا بہت زیادہ۔ ہن اگے بھارے ہوندے سیگے جدوں ٹھنڈ وچ، ہن گرمی آئی جانی، ہولی ہولی ہلکے ہلکے پٹھے ہوئی جانے آ۔ ویسے وچ آہ بوٹی جیہی ہیگی، جڑویں پٹھے ہیگے، جڑدے بہت چھیتی آ تے وڈھ بہت چھیتی ہوندے، سوہنے وڈھ ہوندے آ۔ تے وچ جویں وی ہیگی آ۔ پٹھے وڈھن دا مینوں بچپن دا شوق سیگا۔ اودوں میں چھوٹی ہوندی، 7ویں کلاس پڑھدی ہوندی، پٹھے وڈھن لگ پئی سیگی۔ تے ڈیڈی نے پٹھے وڈھاؤنے ایداں، کنک چ جواہاں کڈھنا، تے بہت ودھیا لگدا سیگا گھر دا کم کردے۔ تے کوئی مشکل نئیں ہوندا، جداں مرضی مطلب گھر پٹھے وڈھو، سبزی سبزی وی لاؤندے ہوندے سیگے، ایتھے وی لائی دی آ کے۔ ودھیا آ جی۔
ਦੇਖੋ ਦਿਨ ਕਿੰਨਾ ਟਿਕਵਾਂ ਆ। ਕੱਲ੍ਹ ਮੀਂਹ ਹਨੇਰੀ ਨੇ ਤਾਂ ਸਾਰਾ ਦਿਨ ਇੱਦਾਂ ਹੀ। ਤੇ ਆ ਪੱਠੇ ਸਵੇਰ ਨੂੰ ਚੱਕ ਕੇ ਖੜਨੇ ਹੋ ਗਏ ਨਾ?
ਚੱਕਣੇ ਹੁਣੇ ਕਿ।
ਨਹੀਂ, ਹੁਣੇ ਚੱਕ ਕੇ ਲੈ ਜਾਣੇ ਆ। ਚਲੋ ਚੱਕ ਕੇ ਲੈ ਜਾ ਫਿਰ, ਸਵੇਰ ਨੂੰ ਪਤਾ ਨਹੀਂ ਮਿਲਣੇ ਕਿ ਨਹੀਂ ਮਿਲਣੇ। ਮੌਕਾ ਹੀ ਚੀਜ਼ ਦਾ ਹੈ। ਪੱਠੇ ਵੱਢਣ ਨਾਲ ਐਕਸਰਸਾਈਜ਼ ਹੋ ਜਾਂਦੀ, ਗੋਡਿਆਂ ਦੀ ਹੋ ਜਾਂਦੀ ਐਕਸਰਸਾਈਜ਼ ਤੇ ਸਰੀਰ ਫਿੱਟ ਰਹਿੰਦਾ ਪੱਠੇ ਵੱਢਣ ਨਾਲ। ਪੱਠੇ ਵੱਢਣੇ ਚਾਹੀਦੇ ਆ। ਹੋਰ ਕਮੈਂਟ ਕਰਕੇ ਤੁਸੀਂ ਦੱਸਿਆ ਕਰੋ, ਤੁਸੀਂ ਕਮੈਂਟ ਨਹੀਂ ਕਰਦੇ ਹੈਗੇ, ਸਾਡੇ ਤੁਹਾਨੂੰ ਬਲੌਗ ਕਿੱਦਾਂ ਦੇ ਲੱਗਦੇ ਆ। ਦੇਖੋ ਸਾਡੇ ਤੇ ਕੋਈ ਆਲੇ ਦੁਆਲੇ ਕੁਛ ਨਹੀਂ ਹੈਗਾ, ਇੰਨਾ ਬਲਾਦਾ ਆ। ਪਾ ਲਿਆ। ਹੋਰ ਵੱਢਣੇ, ਢੇਰੀ ਕੁ ਵੱਢ ਲਓ ਹੋਰ, ਹੈ ਨਾ। ਵਾਹਿਗੁਰੂ। ਹਾਂਜੀ, ਰੋਟੀ ਪਾਣੀ ਖਾ ਪਕਾ ਲਿਆ ਆ ਤੇ ਹੁਣ ਮੈਂ ਭਾਂਡੇ ਸਾਫ਼ ਕਰਨੇ ਆ। ਭਾਂਡੇ ਸਾਫ਼ ਕਰਕੇ ਸੌਂਦੀ ਹੁੰਦੀ ਆ, ਫਿਰ ਸਵੇਰ ਨੂੰ ਨਹੀਂ ਕੰਮ ਘੱਟ ਜਾਂਦਾ ਆ। ਜਿੱਦਾਂ ਭਾਂਡੇ ਸਾਫ਼ ਕਰੋ ਤਾਂ ਹੈ ਨਾ, ਜੂਠੇ ਰੱਖੋ ਭਾਂਡੇ ਤਾਂ ਫਿਰ ਸਹੀ ਨਹੀਂ ਲੱਗਦਾ ਹੈਗਾ, ਬਰਕਤ ਨਹੀਂ ਹੁੰਦੀ ਹੈਗੀ ਕਿਚਨ ਵਿੱਚ। ਜੂਠੇ ਭਾਂਡੇ ਰੱਖਦੇ ਆ, ਜੂਠੀ ਕੜਛੀ ਰੱਖਦੇ ਹੈ ਨਾ। ਮੇਰੀ ਆਦਤ ਭਾਵੇਂ ਮੈਨੂੰ 9-10 ਵੱਜ ਜਾਣ, ਮੈਂ ਜ਼ਰੂਰ ਭਾਂਡੇ ਸਾਫ਼ ਕਰਕੇ ਸੌਂਦੀ ਹੁੰਦੀ ਆ। ਤੇ ਜੂਠੇ ਭਾਂਡੇ ਕਦੀ ਰੱਖਣੇ ਨਹੀਂ ਚਾਹੀਦੇ ਆਪਾਂ ਨੂੰ। ਤੇ ਰੋਟੀ ਪਾਣੀ ਖਾ ਲਿਆ ਤਾਂ ਹੁਣ ਨਿਬੜਿਆ ਕੰਮ ਮੇਰਾ। ਦੇਖੋ ਜੀ, ਜ਼ਿੰਦਗੀ 'ਚ ਬੰਦੇ ਦੇ ਕੰਮ ਤਾਂ ਨਿਬੜਦੇ ਨਹੀਂ ਹੈਗੇ, ਬੰਦਾ ਨਿਬੜ ਜਾਂਦਾ, ਇਹ ਗੱਲ ਆ। ਤੇ ਜਿਹੜੇ ਕੰਮ ਧੰਦੇ ਜ਼ਿੰਦਗੀ ਨਾਲ ਚੱਲਦੇ ਰਹਿੰਦੇ ਆ ਤੇ ਵਾਹਿਗੁਰੂ ਕੰਮ ਹੀ ਦੇਵੇ। ਜ਼ਿੰਦਗੀ ਤੇ ਚੱਲਦੀ ਰਹਿਣੀ ਆ ਦੁੱਖ ਸੁੱਖ ਦੇ ਨਾਲ, ਹੈ ਨਾ। ਤੇ ਜ਼ਿੰਦਗੀ 'ਚ ਤੁਹਾਨੂੰ ਬਹੁਤ ਚੰਗੇ ਮਾੜੇ ਲੋਕ ਮਿਲਦੇ ਆ, ਆਪ ਆਪਣੇ ਵਿਚਾਰ ਦੱਸਦੇ ਆ ਤੇ ਤੁਸੀਂ ਆਪਣੀ ਚੱਲਦੀ ਚਾਲ ਵਿੱਚ ਚੱਲੀ ਜਾਓ, ਕਿਸੇ ਦੀ ਨਾ ਸੁਣੋ, ਆਪਣੀ ਧੁਨ ਵਿੱਚ ਮਸਤ ਰਹੋ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ। ਤੇ ਹਰੇਕ ਨੇ ਆਪੋ ਆਪਣੇ ਵਿਚਾਰ ਦੱਸਣੇ ਆ ਤੇ ਚਲੋ ਵਧੀਆ ਹੀ ਗੱਲ ਆ ਜੀ, ਦੱਸਣੇ ਵੀ ਚਾਹੀਦੇ ਹੈ ਨਾ। ਜਿੱਦਾਂ ਹੁਣ ਆਪਣੀ ਗੱਲ ਕਰਦੀ, ਹੁਣ ਕਈ ਕਹਿੰਦੇ ਤੁਹਾਡੇ ਬਲੌਗ ਸਾਨੂੰ ਬਹੁਤ ਸੋਹਣੇ ਤੇ ਕਈ ਕਹਿੰਦੇ ਚੰਗੇ ਲੱਗਦੇ ਆ ਤੇ ਕਈ ਕਹਿੰਦੇ ਤੁਸੀਂ ਕਿਹੜਾ ਕੰਮ ਫੜਿਆ, ਕੀ ਕਰਦੇ ਆ। ਚਲੋ ਠੀਕ ਹੈ, ਜਿੱਦਾਂ ਸਾਡਾ ਕੰਮ ਹੈ ਵਧੀਆ, ਸਾਨੂੰ ਚੰਗਾ ਲੱਗਦਾ, ਅਸੀਂ ਤਾਂ ਇੱਦਾਂ YouTube ਦੀ ਵੀਡੀਓ ਬਣਾਵਾਂਗੇ, ਹੈ ਨਾ, ਤੇ ਬਣਾਉਂਦੇ ਰਹਾਂਗੇ। ਤੇ ਔਰ ਜਿਹੜੇ ਮਤਲਬ ਸਾਨੂੰ ਵਧੀਆ ਕਹਿੰਦੇ, ਉਹਨਾਂ ਦਾ ਹੁੰਗਾਰਾ ਸਾਨੂੰ ਮਿਲਦਾ ਆ ਤੇ ਬਣਾਉਂਦੇ ਰਹਾਂਗੇ ਤੇ ਤੁਹਾਡੀ ਸਪੋਰਟ ਸਾਡੀ ਲੋੜ ਆ ਸਾਨੂੰ, ਹੈ ਨਾ। ਚਲੋ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਕੱਲ੍ਹ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ Sat shree akal ਸਾਰਿਆਂ ਨੂੰ। ਵਲੌਗ ਮੇਰੇ।